ਨਮਸਕਾਰ, ਸਤਿ ਸ਼੍ਰੀ ਅਕਾਲ। Can Tv Punjabi ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਤਾਂ ਵਧਦੇ ਹਾਂ ਅੱਜ ਦੇ ਨਵੇਂ ਬੁਲੇਟਿਨ ਦੇ ਵੱਲ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਅੱਜ ਦੀਆਂ ਹੈਡਲਾਈਨਸ ਦੀਆਂ। ਸਪੈਸ਼ਲ ਸੈਸ਼ਨ ਦੌਰਾਨ ਸੀਐਮ ਭਗਵੰਤ ਮਾਨ ਦਾ ਬਿਆਨ, ਕਿਹਾ ਵਾਧੂ ਪਾਣੀ ਹੋਵੇ ਤਾਂ ਹੜ੍ਹ ਨਾਲ ਜੂਝਦਾ ਪੰਜਾਬ, ਨਹੀਂ ਤਾਂ ਪੰਜਾਬੀਆਂ ਦੇ ਪਾਣੀ ਤੇ ਡਾਕਾ ਮਾਰਨ ਲੱਗ ਪੈਂਦੇ। ਇਲੀਗਲ ਤਰੀਕੇ ਨਾਲ ਰਹਿ ਰਹੇ ਪਾਕਿਸਤਾਨੀਆਂ ਤੇ ਭਾਰਤ ਸਰਕਾਰ ਸਖਤ, ਭਾਜਪਾ ਨੇ ਡੀਸੀ ਨੂੰ ਭੇਜਿਆ ਮੰਗ ਪੱਤਰ, ਸਖਤ ਕਾਰਵਾਈ ਕਰਨ ਦੀ ਕੀਤੀ ਮੰਗ। ਭਾਰਤ ਮਗਰੋਂ ਪਾਕਿਸਤਾਨ ਨੇ ਵੀ ਲਿਆ ਵੱਡਾ ਫੈਸਲਾ, ਭਾਰਤ ਤੋਂ ਰੋਕਿਆ ਇੰਪੋਰਟ, ਪਾਕਿਸਤਾਨੀ ਬੰਦਰਗਾਹਾਂ ਤੇ ਭਾਰਤੀ ਜਹਾਜ਼ ਦੀਆਂ ਐਂਟਰੀ ਬੈਨ। ਫੌਜੀ ਭਰਾਵਾਂ ਨੂੰ ਮਿਲੀ ਧਮਕੀ, ਬੱਚਿਆਂ ਨੂੰ ਅਗਵਾ ਕਰਨ ਦੀ ਦਿੱਤੀ ਧਮਕੀ, ਪੀੜਤਾਂ ਨੇ ਪੰਜਾਬ ਸਰਕਾਰ ਕੋਲ ਲਾਈ ਗੁਹਾਰ। ਤਾਂ ਵਧਦੇ ਹਾਂ ਹੁਣ ਅੱਜ ਦੀਆਂ ਮੁੱਖ ਖਬਰਾਂ ਦੇ ਵੱਲ। ਇਸ ਵੇਲੇ ਪਾਣੀਆਂ ਦਾ ਮਸਲਾ ਕਾਫੀ ਜ਼ਿਆਦਾ ਵਧਿਆ ਹੋਇਆ ਦਿਖਾਈ ਦੇ ਰਿਹਾ ਹੈ ਤੇ ਉੱਥੇ ਹੀ ਅੱਜ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦਿਆ ਗਿਆ ਪਾਣੀ ਦੇ ਮਸਲੇ ਤੇ ਹੀ ਗੱਲ ਕਰਨ ਦੇ ਲਈ, ਜਿਸ ਤੋਂ ਬਾਅਦ ਸੀਐਮ ਭਗਵੰਤ ਮਾਨ ਦੇ ਵੱਲੋਂ ਕਾਫੀ ਤਿੱਖੇ ਤੰਜ ਵੀ ਸਾਧੇ ਗਏ, ਤਿੱਖੇ ਨਿਸ਼ਾਨੇ ਸਾਧੇ ਜਾਂਦੇ ਹੈ ਕਾਂਗਰਸ ਤੇ। ਜੀ ਹਾਂ ਬਿਲਕੁਲ, ਜਿੱਥੇ ਅੱਜ ਪਾਣੀ ਦੇ ਮੁੱਦਿਆਂ ਦੀ ਗੱਲ ਕਰੀਏ ਸਭ ਤੋਂ ਪਹਿਲਾਂ ਤਾਂ ਲਗਾਤਾਰ ਪੰਜਾਬ ਤੇ ਹਰਿਆਣਾ ਦੇ ਵਿੱਚ ਪਾਣੀ ਨੂੰ ਲੈ ਕੇ ਤਲਖੀ ਵਧੀ ਹੋਈ ਹੈ ਤੇ ਇਸ ਤਲਖੀ ਦੇ ਵਿਚਾਲੇ ਅੱਜ ਯਾਨੀ ਕਿ ਸੋਮਵਾਰ ਨੂੰ ਵਿਧਾਨ ਸਭਾ ਸੈਸ਼ਨ ਬੁਲਾਇਆ ਜਾਂਦਾ ਹੈ, ਸਪੈਸ਼ਲ ਸੈਸ਼ਨ ਸੱਦਿਆ ਜਾਂਦਾ ਹੈ, ਜਿਸ ਦੇ ਵਿੱਚ ਸੀਐਮ ਭਗਵੰਤ ਮਾਨ ਦੇ ਵੱਲੋਂ ਕਈ ਸਾਰੇ ਵੱਡੇ ਬਿਆਨ ਦਿੱਤੇ ਜਾਂਦੇ। ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ ਪਹਿਲੇ ਬਿਆਨ ਦੀ ਤਾਂ ਕਾਂਗਰਸ ਦੇ ਬਾਰੇ ਉਹ ਤੰਜ ਕੱਸਦੇ ਹੋਏ ਦਿਖਾਈ ਦਿੰਦੇ ਆ। ਸਪੈਸ਼ਲ ਸੈਸ਼ਨ ਦੌਰਾਨ ਸੀਐਮ ਭਗਵਾਨ ਭਗਵੰਤ ਮਾਨ ਦਾ ਜੋ ਵੱਡਾ ਬਿਆਨ ਸਾਹਮਣੇ ਆਇਆ, ਉਹਨਾਂ ਦਾ ਕਹਿਣਾ ਹੈ ਬੀਬੀਐਮਬੀ ਦੀ ਬੈਠਕ ਦੇ ਵਿੱਚ ਹਿਮਾਚਲ ਨੇ ਵੋਟ ਹੀ ਨਹੀਂ ਪਾਈ, ਕਾਂਗਰਸ ਕਦੇ ਵੀ ਪੰਜਾਬ ਪੱਖੀ ਨਹੀਂ ਹੋ ਸਕਦੀ, ਹੁਣ ਰਾਹੁਲ ਗਾਂਧੀ ਵਿਦੇਸ਼ਾਂ 'ਚ ਜਾ ਕੇ ਮਾਫੀ ਮੰਗਦਾ ਹੈ। ਇਹ ਗੱਲ ਜਿਹੜੀ ਹੈ ਇਹਨਾਂ ਦੇ ਵੱਲੋਂ ਕਹੀ ਜਾਂਦੀ ਹੈ। ਸੋ ਬਿਲਕੁਲ ਇਸ ਦੀ ਗੱਲ ਇਸ ਕਰਕੇ ਕਹੀ ਗਈ ਹੈ ਕਿਉਂਕਿ ਜਿੱਥੇ ਲਗਾਤਾਰ ਵੇਖਿਆ ਗਿਆ ਸੀਗਾ ਕਿ ਪ੍ਰਗਟ ਸਿੰਘ ਜਿਹੜੇ ਨੇ ਉਹ ਕਾਂਗਰਸ ਦੇ ਜਿਹੜੇ ਪ੍ਰਗਟ ਸਿੰਘ ਨੇ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ ਹਿਮਾਚਲ ਜਿਹੜਾ ਹੈ ਉਹ ਸਾਡੀ ਮਦਦ ਕਰੇਗਾ ਤੇ ਅੱਗੇ ਚੱਲ ਕੇ ਸਾਡਾ ਫਾਇਦਾ ਹੋਵੇਗਾ, ਕਿਉਂਕਿ ਪੰਜਾਬ ਇਸ ਵੇਲੇ ਪਾਣੀ ਦੇ ਸੰਕਟ ਦੇ ਨਾਲ ਜੂਝ ਰਿਹਾ, ਜਿਸ ਨੂੰ ਲੈ ਕੇ ਸੀਐਮ ਭਗਵੰਤ ਮਾਨ ਨੇ ਜੋ ਹੈ ਤੰਜ ਕੱਸਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਹਿਮਾਚਲ ਕਦੇ ਵੀ ਉਹਨਾਂ ਨੇ ਇਸ ਬੀਬੀਐਮਬੀ ਦੇ ਮਸਲੇ ਤੇ ਵੋਟ ਪਾਈ ਹੀ ਨਹੀਂ। ਦੂਸਰੀ ਜੇ ਗੱਲ ਕਰੀਏ ਪਾਣੀ ਉੱਤੇ ਤਾਂ ਪੰਜਾਬ ਦਾ ਹੱਕ ਹੈ ਅਤੇ ਅਸੀਂ ਪਾਣੀ ਦੀ ਇੱਕ ਵੀ ਬੂੰਦ ਨਹੀਂ ਦੇਵਾਂਗੇ। ਇਹ ਗੱਲ ਮੁੱਖ ਮੰਤਰੀ ਮਾਨ ਦੇ ਵੱਲੋਂ ਕਹੀ ਗਈ ਹੈ ਕਿਉਂਕਿ ਜੋ ਕਿ ਲਗਾਤਾਰ ਹਰਿਆਣਾ ਨੂੰ ਪਾਣੀ ਦੇਣ ਦਾ ਵਿਰੋਧ ਕਰਦੇ ਹੋਏ ਦਿਖਾਈ ਦੇ ਰਹੇ ਨੇ। ਇੱਕ ਹੋਰ ਚੀਜ਼ ਕਹਿੰਦੇ ਹੋਏ ਦਿਖਾਈ ਦਿੰਦੇ ਨੇ, ਕਹਿੰਦੇ ਨੇ ਜਦੋਂ ਪਾਣੀ ਵਾਧੂ ਹੋਵੇ ਫਿਰ ਹੜ੍ਹ ਨਾਲ ਪੰਜਾਬ ਜੂਝਦਾ ਹੈ, ਨਹੀਂ ਤਾਂ ਪੰਜਾਬ ਦੇ ਪਾਣੀ ਉੱਤੇ ਡਾਕਾ ਮਾਰਨ ਲਈ ਆ ਜਾਂਦੇ ਨੇ। ਇਹ ਗੱਲ ਜਿਹੜੀ ਹੈ ਸੀਐਮ ਭਗਵੰਤ ਮਾਨ ਦੇ ਵੱਲੋਂ ਕਹੀ ਜਾਂਦੀ ਹੈ। ਬਿਲਕੁਲ ਜਿੱਥੇ ਗੱਲ ਇੱਕ ਕਹੀ ਜਾਂਦੀ ਹੈ ਕਿ ਜਦੋਂ ਵੀ ਪੰਜਾਬ ਦੇ ਵਿੱਚ ਹੜ੍ਹ ਆਉਣ ਦੀ ਸੰਭਾਵਨਾ ਬਣ ਜਾਂਦੀ ਹੈ, ਹੜ੍ਹ ਆ ਜਾਂਦਾ ਹੈ, ਉਸ ਵੇਲੇ ਪੰਜਾਬ ਹੀ ਇਹਨਾਂ ਚੀਜ਼ਾਂ ਤੋਂ ਜੂਝਦਾ ਹੈ। ਕੋਈ ਹੋਰ ਸਟੇਟ ਆ ਕੇ, ਕੋਈ ਹੋਰ ਆ ਕੇ ਇਹ ਚੀਜ਼ ਨਹੀਂ ਕਹਿੰਦਾ ਕਿ ਅਸੀਂ ਤੁਹਾਡੀ ਮਦਦ ਕਰਾਂਗੇ। ਪਰ ਉੱਥੇ ਹੀ ਦੂਸਰੀ ਗੱਲ, ਜਦੋਂ ਪਾਣੀ ਮੰਗਣ ਦੀ ਗੱਲ ਆਉਂਦੀ ਹੈ ਉਦੋਂ ਡਾਕਾ ਮਾਰਨ ਲਈ ਆ ਜਾਂਦੇ ਨੇ। ਜੋ ਪਾਣੀ ਮੰਗਣਾ ਕਿਸ ਤਰੀਕੇ ਨਾਲ ਹੈ ਇਹ ਤਾਂ ਪਤਾ ਨਹੀਂ, ਡਾਕਾ ਮਾਰਨ ਲਈ ਆ ਜਾਂਦੇ ਨੇ। ਇਹ ਜਿਹੜੇ ਕੁਝ ਵੱਡੇ ਬਿਆਨ ਨੇ ਸੀਐਮ ਭਗਵੰਤ ਮਾਨ ਦੇ ਵੱਲੋਂ ਸੈਸ਼ਨ ਦੇ ਦੌਰਾਨ ਦਿੱਤੇ ਜਾਂਦੇ ਨੇ ਤੇ ਇਹ ਬਿਆਨ ਕਿੱਥੋਂ ਤੱਕ ਤਲਖੀ ਵਧਾਣਗੇ ਇਹ ਵੀ ਜਿਹੜੀ ਹੈ ਹੁਣ ਦੇਖਣ ਵਾਲੀ ਗੱਲ ਰਹੇਗੀ। ਭਾਰਤ ਪਾਕਿਸਤਾਨ ਦੇ ਵਿੱਚ ਇਹ ਤਲਖੀ ਦੇ ਵਿਚਾਲੇ ਦੇਖਿਆ ਗਿਆ ਕਿ ਪਹਿਲਾਂ ਹੀ ਪੀਐਮ ਮੋਦੀ ਦੇ ਵੱਲੋਂ, ਯਾਨੀ ਕਿ ਭਾਰਤ ਸਰਕਾਰ ਦੇ ਵੱਲੋਂ ਇਹ ਕਹਿ ਦਿੱਤਾ ਗਿਆ ਕਿ ਜਿਹੜੇ ਵੀ ਪਾਕਿਸਤਾਨੀ ਇੱਥੇ ਇਲੀਗਲ ਤਰੀਕੇ ਦੇ ਨਾਲ ਰਹਿ ਰਹੇ ਨੇ ਉਹਨਾਂ ਨੂੰ ਖਾਲੀ ਕਰ ਦਿੱਤਾ ਜਾਵੇ, ਦੇਸ਼ ਨੂੰ ਛੱਡ ਦਿੱਤਾ ਜਾਵੇ। ਪਰ ਉੱਥੇ ਹੀ ਜਿੱਥੇ ਕਰੀਬਨ ਤਿੰਨ ਸੌ ਦੇ ਕਰੀਬਨ ਲੋਕ ਵਾਪਸ ਚਲੇ ਜਾਂਦੇ ਨੇ ਅਤੇ ਉੱਥੇ ਹੀ ਅਜਿਹੇ ਕੁਝ ਲੋਕ ਨੇ ਜੋ ਕਿ ਹਜੇ ਵੀ ਇਲੀਗਲ ਤਰੀਕੇ ਦੇ ਨਾਲ, ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਹੇ ਨੇ। ਜੀ ਹਾਂ, ਬਿਲਕੁਲ, ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਇੱਕ ਪਾਸੇ ਭਾਰਤ ਸਰਕਾਰ ਦੇ ਵੱਲੋਂ ਹਦਾਇਤਾਂ ਦੇ ਦਿੱਤੀਆਂ ਗਈਆਂ ਖਾਲੀ ਕਰਨ ਦੀ ਜੋ ਇਲੀਗਲ ਤਰੀਕੇ ਦੇ ਨਾਲ ਪਾਕਿਸਤਾਨੀ ਇੰਡੀਆ ਦੇ ਵਿੱਚ ਰਹਿ ਰਹੇ ਨੇ, ਭਾਰਤ ਦੇ ਵਿੱਚ ਰਹਿ ਰਹੇ ਨੇ, ਜਿਸ ਤੋਂ ਬਾਅਦ ਕਈ ਲੋਕ ਇੱਥੋਂ ਦੀ ਚਲੇ ਵੀ ਜਾਂਦੇ ਨੇ, ਪਰ ਉੱਥੇ ਹੀ ਇਲੀਗਲ ਤਰੀਕੇ ਦੇ ਨਾਲ ਰਹਿ ਰਹੇ ਲੋਕਾਂ ਦੀ ਗਿਣਤੀ ਘੱਟ ਨਹੀਂ ਹੋਈ ਹੈ। ਕੁਝ ਲੋਕ ਹਜੇ ਵੀ ਹਜੇ ਵੀ ਅਜਿਹੇ ਨੇ ਜੋ ਕਿ ਪਾਕਿਸਤਾਨੀ ਹੋ ਕੇ ਇੱਥੇ ਹਿੰਦੁਸਤਾਨ ਦੇ ਵਿੱਚ ਇਲੀਗਲ ਤਰੀਕੇ ਦੇ ਨਾਲ ਰਹਿ ਰਹੇ ਨੇ, ਜਿਸ ਤੋਂ ਬਾਅਦ ਜਲੰਧਰ ਦੇ ਵਿੱਚ ਬੀਜੇਪੀ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਤੇ ਉੱਥੋਂ ਦੇ ਡੀਸੀ ਨੂੰ ਮੰਗ ਪੱਤਰ ਦਿੱਤਾ ਗਿਆ। ਮੰਗ ਪੱਤਰ ਦਿੰਦੇ ਹੋਏ ਗੱਲ ਕਹੀ ਗਈ ਹੈ ਕਿ ਇਸ ਦਾ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇ, ਸਖਤ ਤੋਂ ਸਖਤ ਇਸ ਇਹਨਾਂ ਲੋਕਾਂ ਤੇ ਕਾਰਵਾਈ ਕੀਤੀ ਜਾਵੇ ਤੇ ਜਲਦ ਤੋਂ ਜਲਦ ਇਹਨਾਂ ਨੂੰ ਇੱਥੋਂ ਭੇਜਿਆ ਜਾਵੇ। ਜੀ ਹਾਂ, ਬਿਲਕੁਲ, ਸੁਸ਼ੀਲ ਰਿੰਕੂ ਦੀ ਅਸੀਂ ਗੱਲ ਕਰ ਰਹੇ ਹਾਂ। ਬੀਜੇਪੀ ਤੋਂ ਸੁਸ਼ੀਲ ਰਿੰਕੂ ਦੇ ਵੱਲੋਂ ਇਹ ਸਾਰੀ ਗੱਲ ਕਹੀ ਗਈ ਹੈ ਤੇ ਡੀਸੀ ਨੂੰ ਮੰਗ ਪੱਤਰ ਦਿੱਤਾ ਗਿਆ। ਇਸ ਨੂੰ ਬਾਹਰ, ਇਹਨਾਂ ਲੋਕਾਂ ਨੂੰ ਬਾਹਰ ਕੱਢਣ ਲਈ ਕਿਹਾ ਗਿਆ, ਵਾਪਸ ਪਾਕਿਸਤਾਨ ਆਪਣੇ ਵਤਨ ਭੇਜਣ ਲਈ ਕਿਹਾ ਗਿਆ। ਸੋ ਤਲਖੀ ਦੇ ਵਿਚਾਲੇ ਇੱਕ ਹੋਰ ਜਿਹੜੀ ਇੱਕ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਹੁਣ ਮੰਗ ਪੱਤਰ ਦਿੰਦੇ ਹੋਏ ਸੁਸ਼ੀਲ ਰਿੰਕੂ ਦਾ ਕਹਿਣਾ ਹੈ ਕਿ ਇਹਨਾਂ ਲੋਕਾਂ ਨੂੰ ਜਿਹੜੇ ਇਲੀਗਲ ਤਰੀਕੇ ਦੇ ਨਾਲ ਪਾਕਿਸਤਾਨੀ ਭਾਰਤ ਦੇ ਵਿੱਚ ਰਹਿ ਰਹੇ, ਇਹਨਾਂ ਨੂੰ ਬਾਹਰ ਭੇਜਿਆ ਜਾਵੇ, ਵਾਪਸ ਆਪਣੇ ਵਤਨ ਭੇਜਿਆ ਜਾਵੇ। ਹੁਣ ਇਸ ਦੇ ਉੱਪਰ ਅੱਗੇ ਹੋਰ ਕੀ ਕੁਝ ਗੱਲ ਕਹੀ ਗਈ ਹੈ ਸੁਸ਼ੀਲ ਰਿੰਕੂ ਦੇ ਵੱਲੋਂ, ਹੋਰ ਕੀ ਕੁਝ ਆਖਿਆ ਗਿਆ ਹੈ, ਪਰ ਤੁਸੀਂ ਉਹ ਵੀ ਸੁਣ ਲਓ।
ਜਿੱਥੇ ਪਹਿਲਗਾਮ ਹਮਲੇ ਤੋਂ ਬਾਅਦ ਭਾਰਤ ਦੀ ਸਰਕਾਰ ਨੇ ਪਾਕਿਸਤਾਨ ਦੇ ਨਾਲ ਬਹੁਤ ਸਾਰੇ ਜਿਹੜੇ ਰਿਸ਼ਤੇ ਆ ਉਹਨਾਂ ਦੇ ਉੱਤੇ ਸਖਤੀ ਕੀਤੀ ਹੈ, ਚਾਹੇ ਉਹ ਪਾਣੀਆਂ ਦਾ ਮਸਲਾ ਹੋਵੇ, ਚਾਹੇ ਆਪਸੀ ਵਪਾਰ ਦਾ ਮਸਲਾ ਹੋਵੇ, ਔਰ ਜਿਹੜੇ ਲੋਕ ਵੀਜ਼ਾ ਹੋਲਡਰ ਭਾਰਤ ਦੇ ਵਿੱਚ ਰਹਿ ਰਹੇ ਸੀ ਉਹਨਾਂ ਨੂੰ ਵੀ ਫੌਰੀ ਤੌਰ ਦੇ ਉੱਤੇ ਵਾਪਸ ਆਪਣੇ ਦੇਸ਼ ਦੇ ਵਿੱਚ ਪਰਤਣ ਦੇ ਸਰਕਾਰ ਵੱਲੋਂ ਹੁਕਮ ਜਾਰੀ ਕੀਤੇ ਗਏ ਸੀ। ਪਰ ਪੰਜਾਬ ਦੇ ਵਿੱਚ ਸਾਨੂੰ ਇਹ ਜਾਣਕਾਰੀ ਮਿਲੀ ਹੈ ਕਿ ਬਹੁਤ ਸਾਰੇ ਹਜੇ ਵੀ ਪਾਕਿਸਤਾਨ ਦੇ ਜਿਹੜੇ ਵੀਜ਼ਾ ਹੋਲਡਰ ਆ ਉਹ ਹਜੇ ਵੀ ਜਿਹੜੇ ਆ ਨਜਾਇਜ਼ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਰਹਿ ਰਹੇ ਆ। ਸੋ ਇਸ ਕਰਕੇ ਅੱਜ ਡੀਸੀ ਜਲੰਧਰ ਨੂੰ ਪੂਰੀ ਭਾਰਤੀ ਜਨਤਾ ਪਾਰਟੀ ਨੇ ਅੱਜ ਮੈਮੋਰੰਡਮ ਦਿੱਤਾ ਕਿ ਜਿਹੜੇ ਜਿਹੜੇ ਵੀ ਲੋਕ ਵੀਜ਼ਾ ਹੋਲਡਰ ਪੰਜਾਬ ਦੇ ਵਿੱਚ ਰਹਿ ਰਹੇ ਆ, ਕਿਉਂਕਿ ਇਹ ਦੇਸ਼ ਦੀ ਆਂਤਰਿਕ ਅੰਦਰੂਨੀ ਸੁਰੱਖਿਆ ਦਾ ਮਾਮਲਾ ਹੈ। ਔਰ ਕੱਲ ਵੀ ਜਿਹੜਾ ਅੰਮ੍ਰਿਤਸਰ ਦੇ ਵਿੱਚ ਜਿਹੜੇ ਹੈ ਜਸੂਸ ਪਕੜੇ ਗਏ, ਜਿਹੜੇ ਪਾਕਿਸਤਾਨ ਦਾ ਜਿਹੜਾ ਉਹਨਾਂ ਨੂੰ ਖੁਫੀਆ ਜਾਣਕਾਰੀਆਂ ਜਿਹੜੀਆਂ ਭੇਜਦੇ ਸੀ। ਸੋ ਇਹ ਇਹ ਬੜਾ ਸੁਰੱਖਿਆ ਦੇ ਪ੍ਰਤੀ ਬੜਾ ਜ਼ਰੂਰੀ ਹੈ ਕਿ ਜਿਹੜੇ ਜਿਹੜੇ ਵੀ ਲੋਕ ਪਾਕਿਸਤਾਨ ਦੇ ਇੱਥੇ ਰਹਿ ਰਹੇ ਆ, ਉਹਨਾਂ ਨੂੰ ਫੌਰੀ ਤੌਰ ਤੇ ਹੈ ਜਿਹੜਾ ਵਾਪਸ ਉਹਨਾਂ ਦੇ ਦੇਸ਼ ਭੇਜਿਆ ਜਾਵੇ। ਇਸ ਕਰਕੇ ਅੱਜ ਭਾਰਤੀ ਜਨਤਾ ਪਾਰਟੀ ਨੇ ਇਹ ਦੇਖੋ, ਜਿਹੜੇ ਤਾਂ ਕਾਨੂੰਨ ਦੇ ਹਿਸਾਬ ਨਾਲ ਜਿਨ੍ਹਾਂ ਦਾ ਇੱਥੇ ਐਲੀਜੀਬਲ ਰਹਿਣਾ ਬਣਦਾ ਉਹ ਰਹਿਣ, ਔਰ ਜਿਹੜੇ ਜਿਹੜੇ ਟੈਂਪਰੇਰੀ ਵੀਜ਼ਾ ਲੈ ਕੇ ਆਏ ਆ ਉਹਨਾਂ ਨੂੰ ਜ਼ਰੂਰ ਵਾਪਸ ਭੇਜਣਾ ਚਾਹੀਦਾ। ਦੇਖੋ, ਬਹੁਤ ਸਾਰੇ ਜਿਹੜੇ ਮੈਂ ਸਮਝਦਾ ਕਿ ਆਪਣੇ ਲੋਕ ਵੀ ਜਿਹੜੇ ਜਿਹੜੇ ਲੇਟ ਪਾਕਿਸਤਾਨ ਦੇ ਵਿੱਚੋਂ ਉੱਨੀ ਸੌ ਸੰਤਾਲੀ ਤੋਂ ਬਾਅਦ ਕੋਈ ਨੱਬੇ 'ਚ ਆਇਆ, ਕੋਈ ਅੱਸੀ 'ਚ ਆਇਆ, ਕੋਈ ਪਚਾਨਵੇਂ 'ਚ ਆਇਆ, ਕੋਈ ਦੋ ਹਜ਼ਾਰ 'ਚ ਆਇਆ। ਮੈਂ ਉਹਨਾਂ ਲੋਕਾਂ ਦੀ ਗੱਲ ਨਹੀਂ ਕਰ ਰਿਹਾ, ਮੈਂ ਤਾਂ ਉਹ ਲੋਕਾਂ ਦੀ ਗੱਲ ਕਰ ਰਿਹਾ ਜਿਹੜੇ ਵੀਜ਼ਾ ਲੈ ਕੇ ਇੱਥੇ ਪਹੁੰਚੇ ਆ, ਕਿਉਂਕਿ ਜਿਹੜੇ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਜਿਹੜੇ ਲੋਕ ਆਏ ਆ ਉਹ ਤਾਂ ਕਾਫੀ ਉਹਨਾਂ ਦਾ ਜਿਹੜਾ ਪ੍ਰੋਸੈਸ ਹੈ ਕਾਫੀ ਅੱਗੇ ਤੱਕ ਚੱਲ ਚੁੱਕਾ। ਔਰ ਜਿਹੜੇ ਪੁਰਾਣੇ ਲੋਕ ਹੈ, ਨਵੇਂ ਲੋਕ ਹੈ ਜਿਹੜੇ ਨਵਾਂ ਵੀਜ਼ਾ ਲੈ ਕੇ ਜਿਹੜੇ ਇੱਥੇ ਪਹੁੰਚੇ ਆ, ਉਹਨਾਂ ਨੂੰ ਵਾਪਸ ਭੇਜਣ ਦੀ ਗੱਲ ਕੀਤੀ ਜਾ ਰਹੀ ਹੈ।
ਭਾਰਤ ਤੋਂ ਬਾਅਦ ਪਾਕਿਸਤਾਨ ਦੇ ਵੱਲੋਂ ਇੱਕ ਵੱਡਾ ਫੈਸਲਾ ਲੈ ਲਿੱਤਾ ਗਿਆ। ਫੈਸਲਾ ਹੈ ਕਿ ਹੁਣ ਜੋ ਇੰਪੋਰਟ ਹੈ ਉਸ ਨੂੰ ਰੋਕ ਦਿੱਤਾ ਗਿਆ। ਭਾਰਤ ਦੇ ਵੱਲੋਂ ਪਾਕਿਸਤਾਨ ਨੂੰ ਇੰਪੋਰਟ ਰੋਕ ਦਿੱਤਾ ਗਿਆ, ਜਿਸ ਨੂੰ ਲੈ ਕੇ ਇਸ ਵੇਲੇ ਦੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਲਗਾਤਾਰ ਜਿੱਥੇ ਹੁਣ ਪਹਿਲਾਂ ਇਸ ਤੇ ਕਾਰਵਾਈ ਭਾਰਤ ਕਰ ਚੁੱਕਿਆ, ਉਹਨਾਂ ਦੇ ਵੱਲੋਂ ਪਾਕਿਸਤਾਨ ਦਾ ਇੰਪੋਰਟ ਰੋਕਿਆ ਗਿਆ ਤੇ ਉਹਨਾਂ ਦੇ ਜਿਹੜੇ ਜਹਾਜ਼ ਨੇ ਉਹ ਬੰਦਰਗਾਹ ਤੇ ਨਹੀਂ ਪਹੁੰਚਣ ਦਿੱਤੇ ਜਾ ਰਹੇ ਸੀ। ਹੁਣ ਉੱਥੇ ਹੀ ਇਸੇ ਵਿਚਾਲੇ ਪਾਕਿਸਤਾਨ ਦੇ ਵੱਲੋਂ ਵੀ ਅਜਿਹਾ ਹੀ ਕੁਝ ਕਦਮ ਚੱਕਿਆ ਗਿਆ, ਅਜਿਹਾ ਹੀ ਕੀਤਾ ਗਿਆ ਹੈ, ਸੇਮ ਸੇਮ ਚੀਜ਼ ਕਹਿ ਸਕਦੇ ਹਾਂ ਕੀਤੀ ਗਈ ਹੈ ਕਿ ਜਿਹੜੇ ਪਾਕਿਸਤਾਨ ਭਾਰਤ ਦੇ ਜਹਾਜ਼ ਉੱਥੇ ਪਾਕਿਸਤਾਨ ਦੇ ਪੋਰਬੰਦਰ ਤੇ ਨਹੀਂ ਜਾ ਸਕਣਗੇ ਤੇ ਇੰਪੋਰਟ ਨੂੰ ਰੋਕ ਦਿੱਤਾ ਗਿਆ ਹੈ। ਸੋ ਇਸ ਵੇਲੇ ਦੀ ਇੱਕ ਵੱਡੀ ਖਬਰ ਸਾਂਝੀ ਕਰ ਰਹੇ ਹਾਂ। ਪਹਿਲਗਾਮ ਹਮਲੇ ਤੋਂ ਬਾਅਦ ਜਿਹੜਾ ਹਮਲਾ ਹੈ, ਚਾਹੇ ਉਹ ਸ਼ਬਦੀ ਹਮਲੇ ਹੋਣ, ਚਾਹੇ ਉਹ ਇੱਕ ਦੂਸਰੇ ਨੂੰ ਬਿਆਨ ਦੇਣਾ ਹੋਵੇ, ਚਾਹੇ ਉਹ ਜੰਗ ਹੋਵੇ, ਚਾਹੇ ਉਹ ਸਰਹੱਦ ਤੇ ਹੋਵੇ, ਲਗਾਤਾਰ ਦੇਖੀ ਜਾ ਰਹੀ ਹੈ। ਲਗਾਤਾਰ ਰੋਜ਼ ਕੋਈ ਨਾ ਕੋਈ ਅਪਡੇਟ ਨਿਕਲ ਕੇ ਇਸ ਵਿਚਾਲੇ ਸਾਹਮਣੇ ਆ ਰਹੀ ਹੈ। ਤਾਂ ਹੁਣ ਇੱਕ ਵੱਡੀ ਅਪਡੇਟ ਜੋ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਿਹੜਾ ਇੰਪੋਰਟ ਹੈ ਭਾਰਤ ਦਾ ਉਹ ਰੋਕ ਦਿੱਤਾ ਗਿਆ ਹੈ ਤੇ ਉਸ ਤੋਂ ਬਾਅਦ ਜਿਹੜੇ ਵੀ ਭਾਰਤ ਦੇ ਜਹਾਜ਼ ਨੇ ਉਹ ਪਾਕਿਸਤਾਨ ਦੇ ਬੰਦਰਗਾਹ ਤੱਕ ਨਹੀਂ ਜਾਣਗੇ, ਉਸ ਨੂੰ ਉੱਥੇ ਹੀ ਰੋਕ ਦਿੱਤਾ ਜਾਵੇਗਾ। ਸੋ ਲਗਾਤਾਰ ਕੁਝ ਨਾ ਕੁਝ ਨਵਾਂ, ਕੁਝ ਨਾ ਕੁਝ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੀ ਕੁਝ ਦੇਖਿਆ ਜਾਵੇਗਾ, ਇਸ ਤੇ ਸਭ ਦੀਆਂ ਹੀ ਨਿਗਾਹਾਂ ਟਿਕੀਆਂ ਹੋਈਆਂ ਨੇ। ਲੁੱਟਾਂ ਖੋਹਾਂ ਕਰਨ ਵਾਲੇ ਵਾਲਿਆਂ ਦੇ, ਚੋਰੀ ਕਰਨ ਵਾਲਿਆਂ ਦੇ, ਧਮਕੀ ਦੇਣ ਵਾਲਿਆਂ ਤੇ ਤੇ ਫਿਰੌਤੀ ਮੰਗਣ ਵਾਲਿਆਂ ਦੇ ਹੌਸਲੇ ਦਿਨ ਬ ਦਿਨ ਵੱਧਦੇ ਜਾ ਰਹੇ ਨੇ। ਇਸ ਕਰਕੇ ਇਹ ਗੱਲ ਕਹੀ ਜਾ ਰਹੀ ਹੈ ਕਿਉਂਕਿ ਨਾ ਹੀ ਤਾਂ ਹੁਣ ਇਹਨਾਂ ਨੂੰ ਪੁਲਿਸ ਦਾ ਡਰ ਰਹਿ ਗਿਆ, ਨਾ ਹੀ ਤਾਂ ਇਹਨਾਂ ਨੂੰ ਸੀਸੀਟੀਵੀ ਕੈਮਰਿਆਂ ਦਾ ਡਰ ਰਹਿ ਗਿਆ ਤੇ ਨਾ ਹੀ ਕਿਸੇ ਬੰਦੇ ਦਾ ਡਰ ਰਹਿ ਗਿਆ। ਡਰ ਇਹ ਹੈ, ਗੱਲ ਇਹ ਹੈ ਜਿੱਥੇ ਦੇਖਿਆ ਜਾ ਰਿਹਾ ਹੈ ਕਿ ਹੁਣ ਦੋ ਫੌਜੀ ਭਰਾਵਾਂ ਨੂੰ ਧਮਕੀ ਦਿੰਦੇ ਹੋਏ ਕੁਝ ਬਦਮਾਸ਼ ਦਿਖਾਈ ਦਿੱਤੇ ਨੇ। ਇਹਨਾਂ ਦੇ ਵੱਲੋਂ ਧਮਕੀ ਦਿੱਤੀ ਗਈ ਹੈ ਦੋਵੇਂ ਫੌਜੀ ਭਰਾਵਾਂ ਨੂੰ ਤੋਂ ਕਿਹਾ ਗਿਆ ਹੈ, ਫਿਰੌਤੀ ਦੀ ਮੰਗ ਕੀਤੀ ਗਈ ਹੈ ਤੇ ਇਹ ਵੀ ਗੱਲ ਕਹੀ ਜਾਂਦੀ ਹੈ ਜੇ ਨਹੀਂ ਦਿੱਤੀ ਜਾਂਦੀ ਹੈ ਫਿਰੌਤੀ ਤਾਂ ਇਹਨਾਂ ਦੇ ਬੱਚਿਆਂ ਨੂੰ ਅਗਵਾ ਕਰ ਲਿੱਤਾ ਜਾਵੇਗਾ। ਸੋ ਇਸ ਵਕਤ ਦੀ ਇੱਕ ਹੋਰ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਲਗਾਤਾਰ ਹੌਸਲੇ ਸਾਰਿਆਂ ਦੇ ਹੀ, ਚਾਹੇ ਚੋਰੀ ਕਰਨ ਵਾਲੇ ਹੋਣ, ਲੁੱਟਾਂ ਖੋਹਾਂ ਤੇ ਫਿਰੌਤੀਆਂ ਮੰਗਣ ਵਾਲੇ ਹੋਣ, ਇਹਨਾਂ ਦੇ ਹੌਸਲੇ ਦਿਨ ਬ ਦਿਨ ਵੱਧਦੇ ਜਾ ਰਹੇ ਨੇ। ਤੇ ਉੱਥੇ ਹੀ ਪਿੰਡ ਡੇਰੇ ਪਠਾਣਾ 'ਚ ਦੋ ਫੌਜੀ ਭਰਾਵਾਂ ਨੂੰ ਫਿਰੌਤੀ ਦੀ ਕਾਲ ਆਉਂਦੀ ਹੈ ਤੇ ਉਸ ਤੋਂ ਬਾਅਦ ਬੱਚਿਆਂ ਨੂੰ ਅਗਵਾ ਕਰਨ ਦੀ ਵੀ ਧਮਕੀ ਦਿੱਤੀ ਜਾਂਦੀ ਹੈ। ਪੁਲਿਸ ਥਾਣਾ ਕੋਟਲੀ ਸੂਰਤ ਮੰਡੀ ਦੇ ਪਿੰਡ ਡੇਰਾ ਪਠਾਣਾ ਦੇ ਵਿੱਚ ਦੋ ਸਕੇ ਭਰਾਵਾਂ ਨੂੰ ਕਾਲ ਦੇ ਜ਼ਰੀਏ ਫਿਰੌਤੀ ਮੰਗੀ ਜਾਂਦੀ ਹੈ। ਫਿਰੌਤੀ ਨਾ ਦੇਣ ਤੇ ਸਕੂਲ ਜਾਂਦੇ ਬੱਚਿਆਂ ਨੂੰ ਅਗਵਾ ਕਰਨ ਦੀ ਧਮਕੀ ਮਿਲਣ ਤੋਂ ਬਾਅਦ ਪੂਰੇ ਪਰਿਵਾਰ ਦੇ ਵਿੱਚ ਇਸ ਵੇਲੇ ਸਹਿਮ ਦਾ ਮਾਹੌਲ ਵੇਖਿਆ ਜਾ ਰਿਹਾ। ਸੋ ਜਿੱਥੇ ਵੇਖਿਆ ਗਿਆ ਦੋ ਭਰਾਵਾਂ ਨੂੰ, ਫੌਜੀ ਭਰਾ ਭਰਾ ਹੈਗੇ ਨੇ, ਦੋਨਾਂ ਨੂੰ ਧਮਕੀ ਦਿੱਤੀ ਗਈ ਹੈ। ਪਹਿਲਾਂ ਫਿਰੌਤੀ ਮੰਗੀ ਜਾਂਦੀ ਹੈ, ਪੈਸੇ ਮੰਗੇ ਜਾਂਦੇ ਨੇ, ਜਿਸ ਤੋਂ ਬਾਅਦ ਜਦੋਂ ਇਹਨਾਂ ਦੇ ਵੱਲੋਂ ਫਿਰੌਤੀ ਨਹੀਂ ਦਿੱਤੀ ਜਾਂਦੀ ਤੇ ਇਹਨਾਂ ਦੇ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਤੇ ਕਿਹਾ ਜਾਂਦਾ ਹੈ ਕਿ ਅਸੀਂ ਇਹਨਾਂ ਦੇ ਸਕੂਲ ਜਾਂਦੇ ਨਿੱਕੇ ਨਿੱਕੇ ਬੱਚਿਆਂ ਨੂੰ ਅਗਵਾ ਕਰ ਲਵਾਂਗੇ, ਜਿਸ ਤੋਂ ਬਾਅਦ ਇਹ ਮਾਮਲਾ ਕਾਫੀ ਪੇਚੀਦਾ ਹੋ ਜਾਂਦਾ ਤੇ ਪਰਿਵਾਰ ਦੇ ਵਿੱਚ ਡਰ ਤੇ ਸਹਿਮ ਦਾ ਮਾਹੌਲ ਪੈਦਾ ਹੋ ਜਾਂਦਾ ਹੈ, ਕਿਉਂਕਿ ਜਦ ਘਰ ਦੇ ਬੱਚੇ ਸਕੂਲ ਜਾਣ ਤੇ ਵਾਪਸ ਨਾ ਆਣ, ਮਾਹੌਲ ਕਿਹੋ ਜਿਹਾ ਹੋਵੇਗਾ ਇਸ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਕੁਝ ਅਜਿਹਾ ਹੀ ਇਸ ਪਰਿਵਾਰ ਦੇ ਨਾਲ ਇਸ ਵੇਲੇ ਬੀਤ ਰਿਹਾ ਹੈ, ਜਿਸ ਤੋਂ ਬਾਅਦ ਪੁਲਿਸ ਇਸ ਦੀ ਪੂਰੀ ਜਾਂਚ ਪੜਤਾਲ ਦੇ ਵਿੱਚ ਜੁੜੀ ਹੋਈ ਹੈ। ਆਖਰ ਕੌਣ ਸੀ ਇਹ ਲੋਕ ਤੇ ਕਿਉਂ ਇਹਨਾਂ ਦੇ ਵੱਲੋਂ ਇਸ ਤਰੀਕੇ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ? ਤੇ ਮਾਮਲੇ ਦੀ ਗੱਲਬਾਤ ਕਰਦੇ ਹਾਂ, ਹੋਰ ਕੀ ਕੁਝ ਸਾਹਮਣੇ ਆਇਆ ਇੱਕ ਵਾਰ ਤੁਸੀਂ ਉਹ ਵੀ ਸੁਣ ਲਓ।
ਜੀ ਲਖਵਿੰਦਰ ਸਿੰਘ ਜਾਂ ਫੌਜ ਤੋਂ ਰਿਟਾਇਰਡ ਹਾਂ ਜੀ।
ਕੀ ਸਰ ਮਾਮਲਾ ਕੀ ਹੈ ਜੀ?
ਮਾਮਲਾ ਭਾਜੀ, ਮੈਂ ਪਰਸੋਂ ਰਾਤ ਤਿੰਨ ਦੋ ਤਰੀਕ ਨੂੰ ਆਏ ਸਵਿਫਟ ਗੱਡੀ ਇੱਕ ਆਈ ਆ, ਗੱਡੀ ਬੰਦਿਆਂ ਦੀ ਭਰੀ ਪਈ ਸੀ। ਇੱਕ ਬੰਦਾ ਨਿਕਲ ਕੇ ਬਾਹਰ ਗਲੀ ਵਿੱਚ ਮੈਨੂੰ ਉਹਨੇ ਗਾਲਾਂ ਕੱਢੀਆਂ, ਨਾਲੇ ਉਹਨੇ ਆਖਿਆ ਤੇਰੇ ਬੱਚੇ ਉੱਥੇ ਪੜ੍ਹ ਤੁਹਾਡੇ ਪੜ੍ਹਦੇ ਨੇ ਸਕੂਲੇ, ਸਾਨੂੰ ਤੁਹਾਨੂੰ ਅੱਗੇ ਵੀ ਆਖਿਆ ਵੀ ਇੰਨੇ ਪੈਸੇ ਦਿਓ ਸਾਨੂੰ, ਤੁਸੀਂ ਸਾਡੇ ਸਾਨੂੰ ਮਿਲਣ ਤੱਕ ਨਹੀਂ ਅਜੇ ਤੱਕ ਆਏ, ਸਾਡੇ ਨਾਲ ਤੁਹਾਂ ਕੋਈ ਗੱਲ ਨਹੀਂ ਕੀਤੀ। ਉਹ ਤੋਂ ਭਾਜੀ ਉਹ ਗੱਡੀ ਛ- ਲੈ ਕੇ ਚਲੇ ਗਏ ਨੇ। ਕੱਲ ਮੈਨੂੰ ਸਵੇਰੇ ਬਾਰਾਂ ਵਜੇ ਤੋਂ ਫੋਨ ਆਉਣਾ ਸ਼ੁਰੂ ਹੋ ਗਿਆ। ਉਹ ਫੋਨ ਦੇ ਆਧਾਰ ਤੇ ਅਸੀਂ ਬੜਾ ਪਰੇਸ਼ਾਨ ਕੀਤਾ, ਸਾਨੂੰ ਮਿਲੋ, ਤੁਸੀਂ ਮਿਲਦੇ ਕਿਉਂ ਨਹੀਂ, ਤੁਹਾਡੇ ਬੱਚੇ ਅਸੀਂ ਗੱਡੀ ਚਲਾਉਣੇ ਆ, ਨਾ ਮਿਲੇ ਤਾਂ। ਮੈਂ ਪਰੇਸ਼ਾਨ ਹੋ ਕੇ ਕੋਟਲੀ ਥਾਣੇ ਗਿਆ ਜੇ, ਆਪਣੇ ਛੋਟੇ ਭਰਾ ਨੂੰ ਨਾਲ ਲੈ ਕੇ, ਜਿਹਦੇ ਬੱਚੇ ਪੜ੍ਹਦੇ ਸੀ। ਅਸੀਂ ਉੱਥੇ ਜਾ ਕੇ ਕੰਪਲੇਨ ਲਿਖਾਈ ਮੁਨਸੀ ਅਹ ਥਾਣੇ ਥਾਣੇ 'ਚ। ਥਾਣੇ ਦੇ ਕੰਪਲੇਨ ਲਿਖਾਉਂਦੇ ਲਿਖਾਉਂਦੇ ਆ ਫਿਰ ਉਸੇ ਨੰਬਰ ਤੇ ਫਿਰ ਫੋਨ ਆਇਆ। ਮੈਂ ਥਾਂ ਪੁਲਿਸ ਵਿੱਚ ਜਿਹੜਾ ਸਾਡੀ ਕੰਪਲੇਨ ਲਿਖਣ ਡਿਆ ਉਹਨੂੰ ਆਪਣਾ ਫੋਨ ਦੇ ਦਿੱਤਾ। ਉਹਨਾਂ ਨੇ ਫੋਨ ਤੇ ਗੱਲ ਕੀਤੀ ਵੀ ਤੁਹਾਡਾ ਕਿੰਨੇ ਚਿਰ ਦਾ ਅਸੀਂ ਇੰਤਜ਼ਾਰ ਕਰਨਾ, ਤੁਸੀਂ ਸਾਡੇ ਕੋਲ ਪਹੁੰਚਣ ਕਿਉਂ ਨਹੀਂ ਡਏ? ਪੁਲਿਸ ਉਹ ਪੁਲਿਸ ਵਾਲੇ ਆਖਿਆ ਵੀ ਅਸੀਂ ਤੁਹਾਡੇ ਕੋਲ ਹੁਣੇ ਪਹੁੰਚਦੇ ਹਾਂ ਦਸ ਮਿੰਟ ਤੱਕ। ਪੁਲਿਸ ਪਾਰਟੀ ਆਪਣੀ ਪੂਰੀ ਪਾਰਟੀ ਲੈ ਕੇ ਨਾਲ ਮੇਰੇ ਰਸੀਕੇ ਗਏ, ਜਿੱਥੇ ਉਹਨਾਂ ਟਾਈਮ ਦਿੱਤਾ ਸੀ।
ਉੱਥੇ ਜਾ ਕੇ ਪੂਰੀ ਟੀ- ਅਹ ਪੂਰੀ ਪਾਰਟੀ ਪੁਲਿਸ ਨੇ ਅਰੈਸਟ ਕਰ ਲਈ ਜੀ। ਉਸ ਤੋਂ ਬਾਅਦ ਪੁਲਿਸ ਨੇ ਕੀ ਕੀਤਾ ਕੀ ਨਹੀਂ, ਸਾਨੂੰ ਕੁਛ ਨਹੀਂ ਦੱਸਿਆ। ਬਾਈ ਚਾਂਸ ਸਾਡੇ ਬੱਚੇ ਕੱਲ੍ਹ ਨੂੰ ਕਿਸੇ ਲਾ ਕੇ ਗ- ਸਕੂਲੇ ਜਾਂਦੇ ਨੇ, ਛੋਟੇ ਬੱਚੇ ਨੇ, ਕੋਈ ਨੁਕਸਾਨ ਕਰ ਦਿੱਤਾ ਤਾਂ ਉਹ ਸਾਡੇ ਕੌਣ ਕਰੇਗਾ, ਉਹਦੀ ਭਰਪਾਈ ਕੌਣ ਕਰੇਗਾ? ਮੈਂ ਪੰਜਾਬ ਗੌਰਮੈਂਟ ਨੂੰ ਬੇਨਤੀ ਕਰਦਾ ਕਿ ਕੰਪਲੇਨ ਕਰਨ ਤੇ ਪਹਿਲਾਂ ਉਹਦੀ ਕਾਰਵਾਈ ਕੀਤੀ ਜਾਏ। ਪੁਲਿਸ ਰਿਪੋ- ਅਹ ਪਹਿਲਾਂ ਸਬੂਤ ਮੰਗਦੀ ਹੈ। ਸਬੂਤ ਸਾਨੂੰ ਫੋਨ ਤੇ ਬਾਰ-ਬਾਰ ਫੋਨ ਆਉਂਦੇ ਨੇ। ਅਸੀਂ ਪੁਲਿਸ ਕੋਲ ਫੋਨ ਲੈ ਕੇ ਗਏ ਹਾਂ, ਪੁਲਿਸ ਖੁਦ ਨੇ ਪੁਲਿਸ ਨੇ ਗੱਲ ਕੀਤੀ ਹੈ।
ਜਿਹੜੀ ਫਰੋਤੀ ਮੰਗੀ ਗਈ, ਕਿੰਨੀ ਮੰਗੀ ਗਈ?
ਤਿੰਨ ਲੱਖ ਦੀ ਫਰੋਤੀ ਮੰਗੀ ਗਈ ਸਿਵਲ ਗੱਡੀ 'ਚ ਉਧਰ ਰਾਤ ਮੰਗੀ ਨਾ ਤਿੰਨ ਲੱਖ। ਬੰਦਿਆਂ ਦਾ ਕੋਈ ਨਹੀਂ ਪਤਾ, ਅਸੀਂ ਨੰਬਰ ਤੇ ਹੀ ਹੀ ਜਰੀਏ ਉਹ ਉੱਥੇ ਪਹੁੰਚੇ ਆ ਜੀ। ਨੰਬਰ ਜੇ ਨੱਬੇ ਚਾਰ ਸੌ ਗਿਆਰਾਂ ਤਰਤਾਲੀ ਸੱਤ ਸੌ ਉੱਨੀ। ਉਹ ਫੋਨ ਦੇ ਆਧਾਰ ਤੇ ਉਹਨਾਂ ਨੇ ਖੁਦ ਹੀ ਬੁਲਾਇਆ ਸਾਨੂੰ ਟਾਈਮ ਦੇ ਕੇ ਵੀ ਇੱਥੇ ਪਹੁੰਚੋ, ਇਸ ਜਗ੍ਹਾ ਤੇ ਬੈਠੇ ਅਸੀਂ।
ਜਦੋਂ ਮੌਕੇ ਤੇ ਤੁਸੀਂ ਪਹੁੰਚੇ, ਕਿੰਨੇ ਬੰਦੇ ਉਹਨਾਂ ਅਰੈਸਟ ਕੀਤੇ ਸੀ ਪੁਲਿਸ ਨੇ?
ਪੰਜ ਬੰਦੇ ਫੜੇ ਉੱਥੇ ਜੀ।
ਤੇ ਉਸ ਤੋਂ ਬਾਅਦ ਕੋਈ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਪਤਾ ਨਹੀਂ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਕਹਿੰਦੇ ਇਹਨਾਂ ਕੋਲ ਕੋਈ ਉਹ ਨਹੀਂ ਫੜਿਆ ਗਿਆ, ਅਸੀਂ ਥਾਣੇ ਨਹੀਂ ਰੱਖ ਸਕਦੇ ਉਹਨਾਂ ਨੂੰ। ਪਰ ਭਾਜੀ, ਸਾਡੇ ਬੱਚਿਆਂ ਦਾ ਨੁਕਸਾਨ ਹੋ ਗਿਆ ਤਾਂ ਦੱਸੋ ਕੌਣ ਕਰੇਗਾ ਸਾਡਾ ਉਹ, ਸਾਡੀ ਸੁਣਵਾਈ ਕਿੱਥੇ ਹੋਏਗੀ? ਮੈਂ ਭਗਵੰਤ ਮਾਨ ਸਾਹਿਬ ਨੂੰ ਇਹੋ ਕਹਿੰਦਾ ਵੀ ਪਹਿਲਾਂ ਕਾਰਵਾਈ ਕੀਤੀ ਜਾਏ ਨੁਕਸਾਨ ਹੋਣ ਤੋਂ ਪਹਿਲਾਂ, ਬਾਅਦ 'ਚ ਕਾਰਵਾਈ ਕਰਨ ਦਾ ਕੀ ਫਾਇਦਾ, ਸਾਡੇ ਬੱਚਿਆਂ ਦਾ ਨੁਕਸਾਨ ਹੋ ਗਿਆ ਤਾਂ।
ਇਸ ਚੀਜ਼ ਨੂੰ ਲੈ ਕੇ ਫਿਰ ਕਾਫੀ ਪਰਿਵਾਰ ਤੇ ਜੋ ਖੌਫ ਖੌਫ ਤੁਹਾਨੂੰ ਹੋਏਗਾ ਜੀ।
ਹਾਂਜੀ, ਅਸੀਂ ਤਾਂ ਸ਼ਾਮੀ ਸੱਤ ਵਜੇ ਤੋਂ ਬਾਅਦ ਘਰੋਂ ਬਾਹਰ ਨਹੀਂ ਜਾਂਦੇ ਜੀ। ਅਸੀਂ ਬੱਚੇ ਜੇ ਬੱਚੇ ਸਾਡੇ ਆਉਂਦੇ ਨਹੀਂ, ਅਸੀਂ ਰੋ- ਰੋਟੀ ਨਹੀਂ ਖਾਂਦੇ ਜੀ।
ਪ੍ਰਗਟ ਸਿੰਘ, ਔਨ ਡਿਊਟੀ ਫੌਜ 'ਚ ਆ ਸਰ। ਅਹ ਪਿੰਡ ਮੇਰਾ ਡੇਰਾ ਪਠਾਣਾ। ਮੈਂ ਕੱਲ ਸੇਵਾ ਕਰਨ ਡਿਆ ਗੁਰਦੁਆਰੇ ਡੇਰਾ ਬਾਬਾ ਨਾਨਕ। ਮੈਨੂੰ ਘਰਦਿਆਂ ਦੀ ਕਾਲ ਆਈ ਕਿ ਇੱਦਾਂ ਇੱਦਾਂ ਨਾ ਧਮਕੀਆਂ ਬੜੀਆਂ ਆਉਂਦੀਆਂ। ਤੇ ਮੈਂ ਇਹਨਾਂ ਨੂੰ ਗੱਲ ਕੀਤੀ, ਪਰਸੋਂ ਦੋ ਤਰੀਕ ਨੂੰ ਚਾਰ ਗੱਡੀ ਗੱਡੀ ਤੇ ਚਾਰ ਬੰਦੇ ਆਏ, ਉਹ ਮੈਨੂੰ ਗਾਲ ਕੱਢ ਕੇ ਆਂਦੇ ਮੇਰਾ ਕੰਮ ਨਹੀਂ ਕੀਤਾ ਤਾਂ ਤਿੰਨ ਲੱਖ ਰੁਪਈਆ ਉਹਨਾਂ ਮੇਰੇ ਕੋਲ ਮੰਗਿਆ ਸੀ ਪਹਿਲਾਂ ਵੀ, ਜੋ ਮੈਂ ਸਕੂਲੇ ਦੱਸ ਕੇ ਆਇਆ ਮਾਸਟਰਾਂ ਨੂੰ ਕਿ ਸਰ ਇੱਦਾਂ ਦਾ ਗੱਲ, ਮੈਨੂੰ ਇਹ ਧਮਕੀਆਂ ਆਉਂਦੀਆਂ ਤੇ ਮੇਰੇ ਬੱਚੇ ਜੋ ਮੇਰੇ ਘਰ ਲਾਇਓ। ਉਹ ਕੀ ਗੇਟ ਦੇ ਅੰਦਰ ਆ ਕੇ ਲਾਉਂਦੇ ਸੀ। ਇਹ ਹਰਨੇਕ ਸਿੰਘ ਨੂੰ ਪਤਾ, ਵਿਚਾਰਾ ਮਰ ਗਿਆ, ਉਹਦਾ ਪਿੱਛਾ ਸੁਣਦੇ ਆ। ਤੇ ਮੈਂ ਡੇਰੇ ਬਾਬੇ ਨਾਨਕ ਜੋ ਸੇਵਾ ਕਰਨ ਡਿਆ, ਜਦੋਂ ਮੈਨੂੰ ਪਤਾ ਲੱਗਾ ਘਰਦਿਆਂ ਕੋਲ ਕੀਤੀ ਆਹ ਧਮਕੀ ਆਉਂਦੀ, ਅੱਜ ਬੱਚੇ ਤੇਰੇ ਆਂਦੇ ਲਾਉਣੇ ਆ, ਉਹ ਮੈਨੂੰ ਪਤਾ ਹੀ ਨਾ, ਕੱਲ੍ਹ ਦੋ ਤਰੀਕ ਨੂੰ ਕਹਿ ਕੇ ਗਿਆ ਸੀ ਇਹ। ਤੇ ਮੈਂ ਉੱਥੋਂ ਸੇਵਾ ਕਰਦੇ ਆਪਣੇ ਬਰਤਨ ਉੱਥੇ ਸੁੱਟ ਕੇ ਬਾਬੇ ਦੇ ਭੱਜਿਆ। ਬਾਬਿਆਂ ਦੇ ਕੀ ਗੱਲ ਹੋਈ ਹੈ, ਮੈਂ ਤੁਹਾਨੂੰ ਬਾਅਦ ਚ ਦੱਸਦਾ। ਆ ਕੇ ਇੱਥੇ ਆਏ ਆ ਤੇ ਫਿਰ ਅਸੀਂ ਨਾਗਲੀ ਦਈ, ਮੈਂ ਕਿਹਾ ਚੱਲ ਵੀ ਥਾਣੇ ਚੱਲਦੇ ਆ। ਥਾਣੇ ਉੱਥੇ ਗਏ ਤੇ ਉੱਥੇ ਥਾਣੇ ਦੇ ਪੁਲਿਸ ਵਾਲਿਆਂ ਨੇ ਆਖਿਆ ਸਾਨੂੰ ਧਮਕੀਆਂ ਆਉਂਦੀਆਂ ਜੇ, ਗੱਲ ਕਰੋ। ਤੇ ਫਿਰ ਉਹ ਜਦੋਂ ਫੋਨ ਆਇਆ ਤੇ ਉਹ ਆਂਦਾ ਤੂੰ ਸਾਡਾ ਮੇਰਾ ਕੰਮ ਨਹੀਂ ਕੀਤਾ। ਪੁਲਿਸ ਵਾਲੇ ਕਹਿੰਦਾ ਕਿਹੜਾ ਕੰਮ? ਆਂਦਾ ਤੈਨੂੰ ਇੱਕ ਵਾਰੀ ਦੱਸਦਾ, ਬਾਰ ਬਾਰ ਨਹੀਂ ਦੱਸਣਾ, ਤੁਹਾਨੂੰ ਸੱਦ ਡੀਕਣ ਦੇ ਆਓ। ਮੈਂ ਕਿਹਾ ਕਿੱਥੇ ਡੀਕਣ? ਉਹਨੂੰ ਪੁਲਿਸ ਵਾਲੇ
ਮਤਲਬ ਉਹਨਾਂ ਲੋਕਾਂ ਵੱਲੋਂ ਪੁਲਿਸ ਨਾਲ ਗੱਲਬਾਤ ਕੀਤੀ ਗਈ।
ਹਾਂ, ਉਹਨਾਂ ਨੇ ਪੁਲਿਸ ਵਾਲਿਆਂ ਨਾਲ ਗੱਲਬਾਤ ਕੀਤੀ। ਪੁਲਿਸ ਵਾਲੇ ਗੱਲ ਕਰਨ ਦੇ ਉਹਨਾਂ ਨਾਲ, ਕਹਿੰਦੇ ਕਿੱਧਰ ਨੂੰ ਆਉਣਾ ਹੈ? ਉਹ ਮ- ਪੁਲਿਸ ਵਾਲਿਆਂ ਨੇ ਕੰਨ ਨੂੰ ਫੋਨ ਲਾ ਰੱਖਿਆ, ਜਿੱਧਰ ਜਿੱਧਰ ਨੂੰ ਕਹਿਣ ਦੇ ਪੁਲਿਸ ਵਾਲੇ ਉੱਧਰ ਨੂੰ ਆਉਣ ਡੇ। ਮੌਕੇ ਤੇ ਜਾ ਕੇ ਉਹਨਾਂ ਬੰਦੇ ਫੜੇ ਆ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਅੱਜ ਮੇਰੀ ਫਿਰ ਰਿਪੋਰਟ ਹੈ ਨਗਰ ਆਰਮੀ ਦੇ ਵਿੱਚ। ਮੈਂ ਆਪਣੀ ਨੌਕਰੀ ਨਹੀਂ ਵੇਖਣ ਡਿਆ, ਨੌਕਰੀ ਤੇ ਨਹੀਂ ਜਾਣ ਡਿਆ। ਮੇਰੇ ਬੱਚਿਆਂ ਦਾ ਧਿਆਨ ਰੱਖਿਆ ਜਾਏ ਤੇ ਉਹਨਾਂ ਨੂੰ ਫੜਿਆ ਜਾਏ, ਬਸ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।